ਜੇ ਭਾਈ ਅੱਜ ਧੁੱਪ ਨਿਕਲ ਆਉਂਦੀ ਨਾ, ਜੇ ਧੁੱਪ ਨਿਕਲ ਆਉਂਦੀ, ਤੁਸੀਂ ਇਹਦੇ ਦੇਖਦੇ ਕੀ ਸਾਈਟ ਬਣਨਾ ਸੀ। ਅੱਜ ਆਪਣੀ ਕਿਸਮਤ।
ਇੱਧਰ ਇੱਧਰ ਫੇਸ ਕਰ ਲੈਣਾ।
ਆਰਾਮ ਨਾਲ ਪੁੱਤਰ, ਮੂੰਹ ਇੱਧਰ ਨੂੰ ਕਰ ਲਓ।
ਇੱਧਰ ਦੇਖੋ।
ਯਾਰ ਕਰ ਰਹੇ ਨੇ ਮੈਂ ਗੁਰਪ੍ਰੀਤ ਨੂੰ ਬਸ ਬਸ ਚੱਲ। ਬੱਚੇ ਬੁਲਾ ਲਓ ਸਾਰੇ, ਮੈਂ ਤਾਂ ਕਹਿੰਦਾ ਬੱਚੇ ਨਾਲ। ਲਿਆਓ ਜੀ ਚਾਬੀ ਫਿਰ।
2 ਮਿੰਟ ਰੁਕਿਓ। ਇੱਕ ਮਿੰਟ ਜੀ।
ਪਿੱਛੇ ਹੋ ਕੇ ਕਰਨੀ ਉਹਦੇ ਨਾਲ ਆ ਸਕੂਲ ਦਾ ਆ ਜੀ ਉੱਤੇ।
ਮੈਂ ਕਰ ਲਈ।
Okay sir. ਨੇੜੇ ਆ ਜਾ ਜੋਤੀ।
ਨਾਲ।
ਸੁਖਵਿੰਦਰ।
ਹਰਮਨ, ਤੂੰ ਕਰ ਦੇ।
ਬੱਚਿਆਂ ਦਾ ਵੀ ਬੁਲਾ ਲਓ ਦੋ ਸ਼ਬਦ।
ਕੋਈ ਜਿਹੜਾ ਬੱਚਾ ਬੋਲਣ ਵਾਲਾ ਹੋਵੇ ਉਹ।
ਸੁਖਵਿੰਦਰ ਜੀ, ਇੱਕ ਮਿੰਟ ਕੰਟੀਨਿਊ ਰਖਵਾ ਲਿਆ, ਆਪਾਂ ਸਨਮਾਨ ਕਰਵਾ ਲਈਏ ਜੀ।
ਕਰ ਲਓ, ਕਰੋ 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 ਫਿਰ।
ਕਰੋ।
ਬਾਅਦ ਤੁਸੀਂ ਬਾਈਟ ਲੈ ਲਓ।
ਕਰ ਲਓ।
ਓਕੇ। ਓਕੇ।
ਉੱਥੇ ਤੱਕ ਚੜਾ ਲਓ ਜਿਹੜਾ। ਕਰਦੇ ਆ ਬੰਦੇ, ਸਟਾਰਟ ਕਰੋ ਤੁਸੀਂ।
ਇੱਕ ਦਿਨ ਮੇਲੇ ਛੱਤ ਤੇ ਗਈ। ਅਸਮਾਨ ਵਿੱਚ ਉੱਡਦੇ ਸਾਰੀਆਂ
ਚ ਡ ਬ ਲ ਵਾ ਵਿੱਚ ਕਿਹਾ ਜਾ ਰਿਹਾ ਸਨ। ਇਸ ਗੱਲਾਂ ਵਿੱਚ ਝੂਠ
ਮਿਣੀ ਨੇ ਮਾਂ ਨੂੰ
ਆਦਮੀ।
ਇੱਕ ਦਿਨ।
ਹਾਂ, ਜਦ ਇੱਧਰ ਨੂੰ ਨੀਵੀਂ ਹੋਈ ਗੱਡੀ, ਕਹਿੰਦੇ ਹੁਣ ਐਂ ਲੱਗਦਾ ਝੂਲਾ ਚੱਲ ਪਿਆ। ਨਾਲੇ ਦੱਸ ਦਿੰਦੇ, ਕਹਿੰਦੇ ਹੁਣ ਰੋਜ਼ ਲੈ ਕੇ ਆਉਂਗੇ? ਮੈਂ ਹਾਂ ਹਾਂ, ਰੋਜ਼ ਦਵਾਤੀ ਹੈ।
ਆਪਣਾ ਕਿਹੜੀ ਕਲਾਸ ਚ ਪੜ੍ਹਦੇ ਹੋ?
ਹਰਸ਼ਦੀਪ ਕੌਰ ਮਹਿਰਾ। ਜੀ, ਫਿਫਥ।
ਜਿਹੜੀ ਅੱਜ ਸਕੂਲ ਵੈਨ ਮਿਲੀ ਹੈ, ਕਿੰਨੇ ਕੁ ਖੁਸ਼ੀ ਹੈ? ਹੁਣ ਤੁਹਾਨੂੰ ਆਉਣ ਜਾਣ ਚ ਕਿੰਨੀ ਕੁ ਆਸਾਨੀ ਹੋਈ?
ਬਹੁਤ ਆਸਾਨੀ।
ਪਹਿਲਾਂ ਕੀ ਮੁਸ਼ਕਲ ਆਉਂਦੀ ਸੀ?
ਪਹਿਲਾਂ ਹੀ ਗਰਮੀ 'ਚ ਤੁਰਨਾ ਬਹੁਤ ਔਖਾ ਲੱਗਦਾ ਸੀ। ਹੁਣ ਸਾਡੇ ਸਰਪੰਚ ਨੇ ਸਾਨੂੰ ਉਹ ਦਿੱਤੀ ਹੈ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਕੁਛ ਨਹੀਂ ਹੋਣਾ।
ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ। ਬਹੁਤ ਮੁਸ਼ਕਿਲ ਆਉਂਦੀ ਸੀ ਜੀ, ਬਹੁਤ ਉਹ ਆਈ ਹੈ ਜੀ। ਹੁਣ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਹੁਣ ਤੁਹਾਨੂੰ ਆਸਾਨੀ ਹੋਊਗੀ ਆਉਣ ਜਾਣ?
ਹਾਂਜੀ, ਪਹਿਲਾਂ ਹੀ ਸੱਟਾਂ ਦਾ ਵੀ ਡਰ ਲੱਗਦਾ ਸੀ ਵੀ ਸਾਈਕਲ ਜਾਂ ਮੋਟਰਸਾਈਕਲ ਵਿੱਚ ਲੱਗੀ ਜੀ। ਹੁਣ ਸਾਨੂੰ ਬਹੁਤ ਜ਼ਿਆਦਾ ਉਹ ਸੇਫਟੀ ਹੋ ਗਈ ਜੀ ਹੁਣ, ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ।
ਸੇਫਟੀ ਹੋ ਗਈ।
ਮੇਰਾ ਨਾਮ ਤਰਨਵੀਰ ਸਿੰਘ ਹੈ।
ਕਿਹੜੀ ਕਲਾਸ ਚ ਪੜ੍ਹਦੇ
ਮੈਂ ਜੀ ਚੌਥੀ ਕਲਾਸ ਵਿੱਚ ਪੜ੍ਹਦਾ।
ਹੋ? ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਵੈਨ ਮਿਲੀ ਹੈ, ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਕਿੰਨੀ ਕੁ ਆਸਾਨੀ ਮਿਲੂਗੀ ਆਉਣ ਜਾਣ ਚ?
ਮੈਨੂੰ ਜੀ ਬਹੁਤ ਖੁਸ਼ੀ ਹੋ ਰਹੀ ਹੈ ਜੀ। ਸਾਨੂੰ ਜੀ ਅਸੀਂ ਰੋਜ਼ ਕਹਿੰਦੇ ਹੁੰਦੇ ਸੀਗੇ ਜੀ ਕਿ ਸਾਨੂੰ ਵੈਨ ਮਿਲੂਗੀ ਜੀ, ਅੱਜ ਸਾਨੂੰ ਜੀ ਬਹੁਤ ਖੁਸ਼ੀ ਹੋ ਰਹੀ ਹੈ।
ਹੁਣ ਵੈਨ ਮਿਲ ਗਈ, ਹੁਣ ਆਉਣ ਜਾਣ ਚ ਵੀ ਵਧੀਆ ਹੋਊਗਾ ਤੁਹਾਨੂੰ।
ਹਾਂਜੀ, ਬਹੁਤ ਵਧੀਆ।
ਇਹ ਸਾਡੇ ਜਿੱਦਾਂ ਸਾਰੇ ਆਲੇ ਦੁਆਲੇ ਦੇ ਸਕੂਲ ਚੱਲਦੇ ਨੇ ਇੱਥੇ, ਹੁਣ ਪ੍ਰਾਈਵੇਟ ਸਕੂਲ ਸਾਡੇ ਜ਼ਿਆਦਾ ਹੋ ਗਏ ਸਾਰੇ। ਹਰ ਇੱਕ ਪੇਰੈਂਟਸ ਦੀ ਇਹੀ ਹੁੰਦੀ ਹੈ ਉਮੀਦ ਵੀ ਸਾਡਾ ਬੱਚਾ ਜਿਹੜਾ ਸਵੇਰੇ ਉੱਠ ਕੇ ਆਪਣੀ ਮਤਲਬ ਜਿਹੜਾ ਵੈਨ 'ਚ ਜਾਵੇ ਸਕੂਲ ਦੇ ਵਿੱਚ। ਹਰ ਇੱਕ ਵੱਡੇ ਤੋਂ ਦੇਖ ਕੇ ਛੋਟੇ ਦੀ ਹਰੇਕ ਦੀ ਉਮੀਦ ਹੁੰਦੀ ਹੈ ਕਿ ਮੇਰਾ ਬੱਚਾ ਸਕੂਲ ਨੂੰ ਜਿਹੜਾ ਵੈਨ 'ਚ ਜਾਵੇ। ਅਤੇ ਸਾਡੇ ਪਿੰਡ ਦੇ ਵਿੱਚ ਬਹੁਤ ਪੁਰਾਣਾ 1956 ਦਾ ਸਕੂਲ ਆ ਜਿਹੜਾ ਇਹ ਬਣਿਆ ਹੋਇਆ। ਜਨਰਲ ਸੁਖਦੇਵ ਸਿੰਘ ਨੇ ਇਹਦਾ ਨੀਂਹ ਪੱਥਰ ਰੱਖਿਆ ਸੀਗਾ। ਅਤੇ ਇੱਥੋਂ ਇਸ ਕਰਕੇ ਆਲੇ ਦੁਆਲੇ ਪ੍ਰਾਈਵੇਟ ਸਕੂਲਾਂ ਕਰਕੇ ਬੱਚੇ ਘੱਟਦੇ ਘੱਟਦੇ ਅੱਜ ਸਾਡੇ ਸਕੂਲ ਦੀ ਇਹ ਹਾਲਤ ਹੋ ਗਈ ਸੀ ਵੀ ਸਿਰਫ 50 ਤੋਂ 60 ਬੱਚੇ ਜਿਹੜੇ ਆ ਸਾਡੇ ਸਕੂਲ 'ਚ ਰਹਿ ਗਏ ਸੀਗੇ। ਅਤੇ ਅਸੀਂ ਕੋਸ਼ਿਸ਼ ਕੀਤੀ, ਚਲੋ ਸਕੂਲ ਦੇ ਸਟਾਫ ਨੇ ਸਾਨੂੰ ਕਿਹਾ ਵੀ ਤੁਸੀਂ ਜੇ ਵੈਨ ਦਾ ਕੋਈ ਇੱਦਾਂ ਕਰ ਸਕਦੇ ਹੋ ਕਰਕੇ ਕਰਕੇ। ਅਤੇ ਫਿਰ ਅਸੀਂ ਸੋਚਿਆ, ਚਲੋ ਮੈਂ ਬੇਟੇ ਨਾਲ ਗੱਲ ਕੀਤੀ, ਬੇਟਾ ਬਾਹਰ ਕੈਨੇਡਾ ਆ, ਉਹ ਕਹਿੰਦਾ ਵੀ ਡੈਡੀ ਆਪਾਂ ਦੇ ਦਿੰਦੇ ਹਾਂ ਵੈਨ। ਇਸ ਕਰਕੇ ਅਸੀਂ ਫਿਰ ਇਸ ਸਹੂਲਤ ਨੂੰ ਮੁੱਖ ਰੱਖਦੇ ਹੋਏ ਜਿਹੜੀ ਵੈਨ ਹੈ ਸਕੂਲ ਨੂੰ ਅੱਜ ਗਿਫਟ ਕੀਤੀ ਹੈ। ਅਤੇ ਚੰਗਾ ਲੱਗਿਆ ਵੀ ਇਹ ਗੱਲ ਜਿਹੜੀ ਇਸੇ ਕਰਕੇ ਤੁਹਾਨੂੰ ਅੱਜ ਅਸੀਂ ਤਕਲੀਫ ਦਿੱਤੀ ਹੈ ਵੀ ਤੁਸੀਂ ਇਸ ਚੀਜ਼ ਨੂੰ ਲੋਕਾਂ 'ਚ ਪਹੁੰਚਾਓ। ਇਹ ਵਡਿਆਈ ਦੀ ਗੱਲ ਨਹੀਂ ਹੈ। ਤਾਂ ਸਾਡੀ ਕੋਸ਼ਿਸ਼ ਹੈ ਵੀ ਇਸ ਚੀਜ਼ ਨੂੰ ਦੇਖ ਕੇ ਹੋਰ ਵੀ ਜਿਹੜੇ NRI ਹੈਗੇ ਆ, ਉਹ ਇਸ ਚੀਜ਼ ਨੂੰ, ਇਸ ਜਿਹੜੇ ਪੁਰਾਣੇ ਜਿਹੜੇ ਸਾਡੇ ਪੌਦੇ ਲੱਗੇ ਹੋਏ ਆ ਪਿੰਡਾਂ ਦੇ ਵਿੱਚ, ਇਹਨਾਂ ਚੀਜ਼ਾਂ ਨੂੰ ਸਾਂਭਿਆ ਜਾਵੇ। ਜਿਹੜੇ ਗਰੀਬ ਹੈਗੇ ਆ ਲੋਕ, ਨਹੀਂ ਆ ਸਕਦੇ ਸਕੂਲ, ਉਹ ਇਸ ਚੀਜ਼ ਦੀ ਸਹੂਲਤ ਨਾਲ ਸਕੂਲ ਦੇ ਵਿੱਚ ਆਉਣਾ ਸ਼ੁਰੂ ਕਰ ਦੇਣ।
ਤੁਹਾਡਾ ਜਿਹੜਾ ਬੇਟਾ ਬਾਹਰ ਤਾਂ ਹੈਗਾ, ਫਿਰ ਵੀ ਪਿੰਡ ਨਾਲ ਜੁੜਿਆ ਹੋਇਆ, ਫਿਰ ਵੀ ਉਸਨੇ ਸੋਚਿਆ ਵੀ ਪਿੰਡ ਲਈ ਕੁਛ ਕਰ।
ਬਿਲਕੁਲ, ਜਿੱਦਾਂ ਹੁਣ ਇਹ ਚੀਜ਼ਾਂ ਨੂੰ ਦਾਨ ਕਰਨ ਦੀਆਂ ਹੋਰ ਬਹੁਤ ਰਵਾਇਤਾਂ ਨੇ, ਲੋਕ ਕੋਈ ਲੰਗਰ 'ਤੇ ਦਾਨ ਕਰਦਾ ਆ, ਕੋਈ ਗੁਰੂ ਘਰਾਂ 'ਤੇ ਦਾਨ ਕਰਦਾ, ਧਾਰਮਿਕ ਸਥਾਨਾਂ 'ਤੇ ਕਰਦੇ ਆ। ਸਾਡੀ ਕੋਸ਼ਿਸ਼ ਇਹ ਸੀ ਵੀ ਇਸ ਸਾਡੀ ਸੰਸਥਾ ਨੂੰ ਵੀ ਸਾਂਭਿਆ ਜਾਵੇ, ਪਰ ਸਾਡੀ ਮਤਲਬ ਸੁਨੇਹਾ ਵੀ ਆ ਲੋਕਾਂ ਨੂੰ ਵੀ ਜਿਹੜੀ ਇਹ ਸਰਕਾਰੀ ਜਿਹੜੇ ਅਦਾਰੇ ਬਣੇ ਹੋਏ ਆ, ਇਹਨਾਂ ਨੂੰ ਤੁਸੀਂ ਆਪਣਾ ਸਮਝ ਕੇ ਇੱਦਾਂ ਕਿਵੇਂ ਨਾ ਕਿਵੇਂ ਪੰਚਾਇਤਾਂ ਦੇ ਰੂਪ 'ਚ ਲਾ ਲਓ ਜਾਂ ਕੋਈ ਕਮੇਟੀਆਂ ਬਣਾ ਕੇ ਇਹਨਾਂ ਚੀਜ਼ਾਂ ਨੂੰ ਸਾਂਭਿਆ ਜਾਵੇ, ਤਾਂ ਜੋ ਜਿਹੜੇ ਉਹ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਇੱਥੇ ਜਿਹੜੇ ਲੋਕ ਹੈ ਪਹੁੰਚ ਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਾ ਸਕਣ। ਇੱਦਾਂ ਹੀ ਹੈ ਵੀ ਜਿਵੇਂ ਹੁਣ ਠੰਡ ਦਾ ਮੌਸਮ ਹੁੰਦਾ ਆ ਜਾਂ ਤੇਜ਼ ਧੁੱਪ ਹੁੰਦੀ ਆ ਜਾਂ ਕਿ ਬਾਰਿਸ਼ ਦਾ ਮੌਸਮ ਹੁੰਦਾ, ਹਨੇਰੀ ਚੱਲਦੀ ਹੈ, ਇਹੋ ਜਿਹੇ ਹਾਲਾਤਾਂ ਦੇ ਵਿੱਚ ਕਈ ਬੱਚੇ ਜਿਹੜੇ ਸਕੂਲ ਹੈ, ਇੱਕ ਸਕੂਲ ਸਾਡਾ ਪਿੰਡ ਤੋਂ ਬਾਹਰ-ਬਾਹਰ ਹੈ। ਹੁਣ ਜਿਵੇਂ ਸਾਡੇ ਪਿੰਡ ਦੇ ਪਰਲੇ ਪਾਸੇ ਤੋਂ ਆਈਏ ਤਾਂ ਘੱਟੋ ਘੱਟ 1.5 ਕਿਲੋਮੀਟਰ ਹੈ ਪਿੰਡ ਤੋਂ ਇਹ ਸਕੂਲ ਬਣ ਜਾਂਦਾ ਹੈ। ਛੋਟੇ ਬੱਚਿਆਂ ਨੂੰ, ਜਿਹੜੇ ਪ੍ਰਾਇਮਰੀ ਦੇ ਛੋਟੇ ਬੱਚਿਆਂ ਨੂੰ ਆਉਣ 'ਚ ਬਹੁਤ ਦਿੱਕਤ ਆਉਂਦੀ।
ਹਲਕੇ ਦੇ ਹੋਰ ਪਿੰਡਾਂ ਨੂੰ ਵੀ ਇਸ ਚੀਜ਼ ਤੋਂ ਸੇਧ ਮਿਲੇਗੀ।
ਦੇਖੋ, ਕੋਸ਼ਿਸ਼ ਤਾਂ ਸਾਡੀ ਇਹੀ ਹੈ ਵੀ ਇਸ ਚੀਜ਼ ਨੂੰ ਦੇਖ ਕੇ ਜਿਹੜੇ ਲੋਕ ਹੈ ਜਾਂ ਜਿਹੜਾ ਕੋਈ ਇਸ ਚੀਜ਼ ਨੂੰ ਕਰ ਸਕਦਾ ਜਾਂ NRI ਵੀਰ ਨੇ ਜਾਂ ਚੰਗੀ ਕੋਈ ਰਸੂਖ ਰੱਖਣ ਵਾਲੇ ਬੰਦੇ ਆ, ਇਸ ਪਾਸੇ ਨੂੰ ਆਉਣ, ਇਸ ਚੀਜ਼ ਨੂੰ ਸਹੂਲਤ ਦੇਣ ਲਈ ਮਨੋਵਟ ਤਤਪਰ ਹੋਣ ਸਾਰੇ।
ਸਾਡੇ ਸਕੂਲ ਦੀ ਮੇਨ ਮੰਗ ਸੀਗੀ ਇਹ ਕਾਫੀ ਦੇਰ ਤੋਂ ਵੀ ਜਿਹੜੇ ਸਾਡੇ ਪਿੰਡ ਦੇ ਬੱਚੇ ਨੇ, ਇੱਕ ਦੋ ਪਿੰਡਾਂ ਨੇ ਆਲੇ ਦੁਆਲੇ ਵੈਨਾਂ ਦਾ ਪ੍ਰਬੰਧ ਕੀਤਾ ਸੀ, ਉੱਧਰ ਜਾ ਰਹੇ ਸੀ ਬੱਚੇ। ਪਰ ਸਾਡੇ ਭਤੀਜੇ ਗੁਰਿੰਦਰਜੀਤ ਸਿੰਘ ਸੰਮੀ, ਜੋ ਕਿ ਕੈਨੇਡਾ ਰਹਿੰਦਾ, ਉਹਨੇ ਬਹੁਤ ਵੱਡਾ ਉਪਰਾਲਾ ਕੀਤਾ। ਪ੍ਰਾਇਮਰੀ ਸਕੂਲ ਨੂੰ ਅੱਜ ਜਿਹੜੀ ਵੈਨ ਹੈ ਗਿਫਟ ਕੀਤੀ ਹੈ। ਇਹਦੇ ਨਾਲ ਜਿਹੜੇ ਬੱਚੇ ਵਿਚਾਰੇ ਤੁਰ ਕੇ ਆਉਂਦੇ ਸੀ ਮੀਂਹ ਦੇ ਵਿੱਚ ਜਾਂ ਗਰਮੀ ਦੇ ਵਿੱਚ, ਉਹ ਵੱਧ ਗਿਣਤੀ ਵਿੱਚ ਇੱਥੇ ਆਉਣਗੇ ਅਤੇ ਸਾਡੇ ਸਕੂਲ ਦਾ ਨਾਂ ਰੋਸ਼ਨ ਹੋਵੇਗਾ।
ਇਸ ਨਗਰ ਵੱਲੋਂ ਜਿਹੜਾ ਪੰਚਾਇਤ ਵੱਲੋਂ ਸਰਪੰਚ ਗੁਰਚਰਨ ਸਿੰਘ ਵੱਲੋਂ ਜੀ ਦੀ ਅਗਵਾਈ 'ਚ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬੜਾ ਚੰਗਾ ਲੱਗਿਆ, ਕਿਉਂਕਿ ਸਾਡੇ ਇਸ ਪਿੰਡ ਵੱਡਾ ਹੈ ਤੇ ਆਲੇ ਦੁਆਲੋਂ ਜਦੋਂ ਬੱਚਿਆਂ ਨੂੰ ਕਈ ਕਈ ਬੱਚਿਆਂ ਨੂੰ ਤਾਂ 2 ਕਿਲੋਮੀਟਰ ਆ ਕੇ ਸਕੂਲ ਪੈਂਦਾ, ਤਾਂ ਉਸ ਨੂੰ ਮੁੱਖ ਰੱਖ ਕੇ ਸਾਡੇ ਇਸ ਪਿੰਡ ਦੇ ਐਨਆਰਆਈ ਗੁਰਿੰਦਰਜੀਤ ਸਿੰਘ ਵੱਲੋਂ, ਜੋ ਸਰਪੰਚ ਸਾਹਿਬ ਦੇ ਬੇਟਾ ਜੀ ਨੇ, ਤੇ ਇਹ ਇੱਕ ਚੰਗਾ ਜਿਹੜਾ ਉਪਰਾਲਾ ਕੀਤਾ ਗਿਆ, ਜਿਹਦੇ ਨਾਲ ਸਾਡਾ ਦਾਖਲਾ ਵਧੇਗਾ ਤੇ ਮਾਪਿਆਂ 'ਚ ਇੱਕ ਪੋਜ਼ੀਟਿਵ ਜਿਹੜਾ ਇੱਕ ਸੰਦੇਸ਼ ਵੀ ਜਾਏਗਾ, ਕਿਉਂਕਿ ਸਾਡੇ ਅੰਦਰ ਜਿਹੜੇ ਲੋਕਾਂ 'ਚ ਇੱਕ ਟ੍ਰੈਂਡ ਜਿਹਾ ਬਣ ਗਿਆ ਸੀ ਕਿ ਸ਼ਾਇਦ ਵੈਨਾਂ 'ਚ ਜਾ ਕੇ ਜਿਹੜੇ ਪ੍ਰਾਈਵੇਟ ਸਕੂਲ ਇਸੇ ਉਹਦੇ ਕਰਕੇ ਜੇ ਬੱਚਿਆਂ ਨੂੰ ਲੈ ਜਾਂਦੇ ਸਕੂਲਾਂ 'ਚ, ਤਾਂ ਸਾਨੂੰ ਵੀ ਇਹਦਾ ਇੱਕ ਲਾਭ ਮਿਲੇਗਾ। ਮੈਸੇਜ ਸਾਡੇ ਐਨਆਰਆਈ ਹੋਰ ਭਰਾਵਾਂ ਨੂੰ ਵੀ ਜਿਹੜਾ ਦੇਣਾ ਚਾਹੁੰਦਾ ਤੇ ਪਿੰਡ ਦੇ ਜਿਹੜੇ ਪੰਚਾਇਤਾਂ ਨੂੰ ਵੀ ਕਿ ਇਹ ਰਲ ਕੇ ਜਿਹੜੀ ਸਾਡੀਆਂ ਸੰਸਥਾਵਾਂ ਨੂੰ ਸਾਂਭਣ ਦੀ ਲੋੜ ਹੈ, ਕਿਉਂਕਿ ਜੇ ਅਸੀਂ ਪੰਜਾਬ ਦੇ ਵਿੱਚ ਇਹ ਪ੍ਰਾਇਮਰੀ ਸਕੂਲ ਦੀ ਨਿਉ ਵਧੀਆ ਹੋਏਗੀ ਤਾਂ ਜਿਹੜੀ ਸਾਡੀ ਸਿੱਖਿਆ ਵਧੀਆ ਹੋਏਗੀ। ਅਸੀਂ ਹੋਰ ਬਹੁਤ ਥਾਵਾਂ ਤੇ, ਧਾਰਮਿਕ ਥਾਵਾਂ ਤੇ ਵੀ ਦਾਨ ਕਰਦੇ ਹਾਂ, ਪਰ ਸਾਡੀ ਇਹ ਸਿੱਖਿਆ ਨੂੰ ਮਜ਼ਬੂਤ ਕਰਨ ਲਈ ਵੀ ਇਸ ਵੱਡੇ ਉਪਰਾਲੇ ਦੀ ਲੋੜ ਆ। ਭਾਵੇਂ ਕਿ ਸਰਕਾਰ ਵੱਲੋਂ ਬਹੁਤ ਸਾਰੀਆਂ ਯੋਜਨਾਵਾਂ ਲੈ ਕੇ ਵੱਡੇ ਉਪਰਾਲੇ ਹੋ ਰਹੇ ਨੇ, ਪਰ ਜਿਹੜੀ ਸਿੱਖਿਆ ਵਧੀਆ ਨਤੀਜਾ ਉਦੋਂ ਹੀ ਦਿੰਦੀ ਆ ਜਦੋਂ ਲੋਕ ਨਾਲ ਸਹਿਯੋਗ ਕਰਦੇ ਆ, ਲੋਕ ਨਾਲ ਖੜਦੇ ਆ।
ਬਾਕੀ ਸਾਨੂੰ ਬਹੁਤ ਵੱਡੀ ਮੁਸ਼ਕਲ ਸੀ, ਸਾਡਾ ਪਿੰਡ ਵੱਡਾ ਹੋਣ ਦੇ ਕਾਰਨ 2 ਕਿਲੋਮੀਟਰ ਵੀ ਪੈਂਦਾ ਕਿ ਕੁਝ ਬੱਚਿਆਂ ਨੂੰ। ਤੇ ਜਦੋਂ ਅਸੀਂ ਪੇਰੈਂਟਸ ਨੂੰ ਕਹਿੰਦੇ ਸੀ ਵੀ ਸਾਡੇ ਸਕੂਲ 'ਚ ਕੋਈ ਘਾਟ ਦੱਸੋ, ਅਸੀਂ ਤਾਂ ਇੰਨੀ ਮਿਹਨਤ ਕਰ ਰਹੇ ਹਾਂ, ਤਾਂ ਪੇਰੈਂਟਸ ਕਹਿੰਦੇ ਸੀ ਵੀ ਸਾਨੂੰ ਇੱਕ ਜਾਣੇ ਨੂੰ ਤਾਂ ਬੱਚਾ ਛੱਡ ਕੇ ਆਉਣਾ ਪੈਂਦਾ, ਫਿਰ ਦੁਪਹਿਰ ਵੇਲੇ ਇੱਕ ਜਣੇ ਨੂੰ ਲੈ ਕੇ ਆਉਣਾ ਪੈਂਦਾ, ਵੀ ਇਹ ਸਾਡਾ ਤਾਂ ਅਸੀਂ ਦੇ ਵੀ ਕੰਮਕਾਰ ਵੀ ਕਰਨੇ ਹੁੰਦੇ ਆ। ਉਹ ਮੁਸ਼ਕਲ ਅਸੀਂ ਜਦੋਂ ਸਰਪੰਚ ਸਾਹਿਬ ਨਾਲ ਪਿਛਲੇ ਸਾਲ ਤੋਂ ਸਾਂਝੇ ਕਰਦੇ ਹਾਂ, ਸਰਦਾਰ ਨਾਜਰ ਸਿੰਘ ਜੀ ਮੱਲੇਵਾਲ ਸਾਡੇ ਮੈਡਮ ਦੇ ਪਤੀ ਨੇ, ਇਹ ਕਾਫੀ ਟਾਈਮ ਤੋਂ ਐਫਰਟ ਕਰ ਰਹੇ ਸੀ ਸਰਪੰਚ ਸਾਹਿਬ ਨੂੰ ਕਨਵਿੰਸ ਕਰਾਉਣ ਦੇ ਲਈ। ਚਲੋ ਉਹਨਾਂ ਨੇ ਸਾਡੀ ਸਮੱਸਿਆ ਸਮਝੀ ਤੇ ਉਹਨਾਂ ਦੇ ਬੇਟੇ ਸਰਦਾਰ ਗੁਰਿੰਦਰਜੀਤ ਸਿੰਘ ਛਿੰਮੀ, ਜੋ ਕਿ ਅੱਜ ਕੱਲ੍ਹ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਨੇ ਬੱਚਿਆਂ ਲਈ ਇੱਕ ਵੈਨ ਦਾ ਪ੍ਰਬੰਧ ਕਰਕੇ ਦਿੱਤਾ। ਬਹੁਤ ਵਧੀਆ ਵੈਨ ਹੈ। ਤੇ ਹੁਣ ਇਹ ਹੈ ਕਿ ਅਸੀਂ ਸਾਡੇ ਪਿੰਡ ਦੇ ਬੱਚੇ ਤਾਂ ਜਿਹੜੇ ਦੂਰ ਜਾਂਦੇ ਤੇ ਆਏ ਜਾਂਦੇ ਸੀ, ਕੁਛ ਸਾਡੇ ਆਲੇ ਦੁਆਲੇ ਪਿੰਡ ਹੈ ਜਿਹੜੇ ਬੱਚਿਆਂ ਨੂੰ ਨਹਿਰ ਪਾਰ ਕਰਨੀ ਪੈਂਦੀ ਹੈ ਜਾਂ ਸੜਕਾਂ ਪਾਰ ਕਰਕੇ ਸਕੂਲਾਂ ਤੱਕ ਪਹੁੰਚਦੇ, ਅਸੀਂ ਉਹਨਾਂ ਲਈ ਵੀ ਇਹ ਸੇਵਾ ਜਿਹੜੀ ਜਾਰੀ ਰੱਖਾਂਗੇ। ਉਹਨਾਂ ਦਾ ਵੀ ਅਸੀਂ ਖੁੱਲ੍ਹਾ ਸੱਦਾ ਦੇਵਾਂਗੇ ਕਿ ਜਿਹੜੇ ਵੀ ਬੱਚੇ ਆਉਣਗੇ, welcome ਹੈ ਜੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੱਲੇਵਾਲ ਦੀਆਂ ਦੋਨਾਂ ਗ੍ਰਾਮ ਪੰਚਾਇਤਾਂ ਦਾ, ਸਾਰੇ ਪਤਵੰਤੇ ਸੱਜਣਾਂ ਦਾ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਸਰਪੰਚ ਸਾਹਿਬ ਦਾ ਸਾਥ ਦਿੱਤਾ। ਤੇ ਬਾਕੀ ਅਸੀਂ ਸਕੂਲ ਵੱਲੋਂ ਸਾਰੇ ਹੀ ਨਗਰ ਮੱਲੇਵਾਲ ਨੂੰ ਤੇ ਦੋਨਾਂ ਪੰਚਾਇਤਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਬੱਚੇ ਲਗਾਤਾਰ ਸਟੇਟ ਖੇਡਦੇ ਆ, ਡਿਸਟ੍ਰਿਕਟ ਖੇਡਦੇ ਆ, ਪੰਜਵੀਂ ਦੇ ਰਿਜ਼ਲਟ ਦੇ ਵਿੱਚ ਸਾਡੀਆਂ ਵਧੀਆ ਪੋਜੀਸ਼ਨਾਂ ਪੈਂਦੀਆਂ। ਹੁਣ ਇਸ ਉਪਰਾਲੇ ਦੇ ਨਾਲ ਹੈ ਜਿਹੜਾ ਇਹ ਜਿਹੜੀ ਬੱਚਿਆਂ ਦੇ ਆਉਣ ਜਾਣ ਦੀ ਦਿੱਕਤ ਸੀ, ਉਹ ਵੀ ਚੱਕੀ ਗਈ। ਤੇ ਹੁਣ ਮੈਨੂੰ ਲੱਗਦਾ ਵੀ ਸਾਡਾ ਜਿਹੜਾ ਸਕੂਲ ਹੈ, ਉਹ ਹੁਣ ਅੰਬਰਾਂ ਦੇ ਚੰਨ ਵਾਂਗੂ ਚਮਕੂਗਾ।
ਕਿੰਨੇ ਸਕੂਲ ਦੇ ਬੱਚੇ ਕਿੰਨੇ?
ਸਾਡੇ ਹੁਣ ਤੱਕ ਜਿਹੜੇ 80 ਬੱਚੇ ਆ ਜੀ ਸਾਡੇ ਸਕੂਲ ਦੇ ਵਿੱਚ, ਪਰ ਗੁੰਜਾਇਸ਼ ਤੇ ਹੈਗੀ ਹੈ, ਜਿਵੇਂ ਪਿੰਡ ਵੱਡਾ ਹੈ, ਕਿਉਂਕਿ ਸਾਡੇ ਆਲੇ ਦੁਆਲੇ ਪ੍ਰਾਈਵੇਟ ਸਕੂਲ ਇਸ ਪਿੰਡ ਦੇ ਆਲੇ ਦੁਆਲੇ ਦੋ ਹੈ। ਕਿਉਂਕਿ ਜਦੋਂ ਬੱਚਾ ਵੈਨ ਦੇ ਵਿੱਚ ਜਾਂਦਾ, ਪੇਰੈਂਟਸ ਨੂੰ ਵੀ ਇੱਕ ਸਹੂਲਤ ਹੋ ਜਾਂਦੀ ਹੈ ਵੀ ਚਾਹੇ ਫੀਸ ਵੀ ਦੇਣੀ ਪਵੇ, ਪਰ ਬੱਚਾ ਤਾਂ ਮੇਰੇ ਘਰ ਤੋਂ ਬਾਹਰ ਤੋਂ ਵੈਨ ਤੋਂ ਚਲਿਆ ਜਾਂਦਾ। ਹੁਣ ਇੱਥੇ 1.5 ਕਿਲੋਮੀਟਰ ਬੱਚੇ ਨੂੰ ਤੋਰ ਕੇ ਨਾ ਤਾਂ ਪੇਰੈਂਟਸ ਦਾ ਮਨ ਪਿੱਛੇ ਪੈਂਦਾ, ਤੇ ਨੰਬਰ 2 ਤੇ ਜੇ ਪੇਰੈਂਟਸ ਨਾਲ ਆਉਂਦੇ ਨੇ ਤਾਂ ਉਹਨਾਂ ਦਾ ਵਿਚਾਰਿਆਂ ਦਾ ਕੰਮਕਾਰ ਪ੍ਰਭਾਵਿਤ ਹੁੰਦਾ ਹੈ। ਜਿੰਨਾ ਸਾਨੂੰ ਬਹੁਤ ਬਹੁਤ ਸਹਿਯੋਗ ਮਿਲਣਾ ਤੇ ਅਸੀਂ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ ਸਾਡੇ ਸਕੂਲ ਨੂੰ ਅੱਗੇ ਲਿਜਾਣ ਦੀ। ਕੋਲ ਬਹੁਤ ਵੱਡਾ ਚਾਅ ਹੁੰਦਾ, ਕਿਉਂਕਿ ਅਸੀਂ ਵੀ ਛੋਟੇ ਹੁੰਦੇ ਆਪਾਂ ਦੇਖਦੇ ਰਹੇ ਹਾਂ, ਕਿਉਂਕਿ ਚੀਜ਼ ਬੇਸ਼ੱਕ ਬੱਚੇ ਦਾ ਕੋਈ ਜ਼ੋਰ ਨਹੀਂ ਚੱਲਦਾ, ਬੱਚੇ ਇੰਨੇ ਸਮਝਦਾਰ ਹੁੰਦੇ ਆ, ਵਿੱਚ ਗਰੀਬ ਘਰ ਦੇ ਵਿੱਚ ਜੰਮੇ ਹੁੰਦੇ ਆ, ਕਿ ਉਹ ਪੇਰੈਂਟਸ ਨੂੰ ਕੋਈ ਦੁੱਖ ਨਹੀਂ ਦੇਣਾ ਚਾਹੁੰਦੇ ਹੁੰਦੇ, ਕਿਉਂਕਿ ਉਹਨਾਂ ਨੂੰ ਘਰ ਦੇ ਹਾਲਾਤ, ਪਰ ਜਿਹੜੇ ਚਾਅ ਉਹਨਾਂ ਦੇ ਵੀ ਹੁੰਦੇ ਰਹੇ ਅੰਦਰ ਜਿਹੜੇ ਹੁੰਦੇ ਆ, ਅੱਜ ਇਹਨਾਂ ਦੇ ਚਾਵਾਂ ਨੂੰ ਨਵੀਂ ਉਡਾਨ ਮਿਲੀ ਹੈ। ਬਹੁਤ ਬਹੁਤ ਧੰਨਵਾਦ ਕਰਾਂਗੇ ਅਸੀਂ ਸਰਪੰਚ ਸਾਹਿਬ ਦੇ ਬੇਟੇ ਦਾ ਕਿ ਜਿਨ੍ਹਾਂ ਨੇ ਇਹਨਾਂ ਦੇ ਚਾਵਾਂ ਨੂੰ ਨਵੀਂ ਉਡਾਨ ਦਿੱਤੀ ਹੈ ਕਿ ਬੱਚਿਆਂ ਦਾ ਚਾਅ ਪੂਰਾ ਹੋ ਗਿਆ। ਹੁਣ ਤੁਸੀਂ ਦੇਖ ਹੀ ਰਹੇ ਸੀ, ਜਦੋਂ ਬੱਚਾ ਬਾਈਟ ਦੇ ਰਿਹਾ ਤੇ ਇੰਨੀ ਖੁਸ਼ੀ ਹੈ ਕਿ ਬੱਚਾ ਭਾਵੁਕ ਹੋ ਗਿਆ। ਬਿਲਕੁਲ ਇਹ ਜਿਹੜੇ ਬਚਪਨ ਦੇ ਚਾਅ ਹੁੰਦੇ ਆ, ਜਿੰਨੀ ਕਿ ਇਹਨਾਂ ਨੂੰ ਉਡਾਰੀ ਮਿਲ ਜਾਵੇ, ਉਹ ਮੇਰੇ ਖਿਆਲ 'ਚ ਵੱਧ ਤੋਂ ਵੱਧ ਜਿਹੜੀ ਇਹਨਾਂ ਦੇ ਭਵਿੱਖ ਲਈ ਸਹਿਯੋਗ ਦੇ।